ਜਦੋਂ ਆਦਮੀ ਸੰਸਾਰ ਤੇ ਆਉਂਦਾ ਹੈ, ਉਹਦੇ ਨਾਲ ਹੀ ਉਹਦੇ ਕਰਮਾਂ ਅਨੁਸਾਰ ਦੁੱਖ ਤੇ ਸੁੱਖ ਦੋਵੇਂ ਆਉਂਦੇ ਨੇ। ਇਹ ਦੋਵੇਂ ਖੰਭ ਨੇ, ਇਹਨਾਂ ਬਿਨਾਂ ਉੱਡਿਆ ਨਹੀਂ ਜਾ ਸਕਦਾ। ਉਹਦੇ ਨਾਲ ਹੀ ਕਦੇ ਪੈਸਾ ਜ਼ਿਆਦਾ ਹੋ ਗਿਆ, ਕਦੇ ਘੱਟ ਹੋ ਗਿਆ। ਉਹਦੇ ਨਾਲ ਹੀ ਕਦੇ ਆਦਮੀ ਬਿਮਾਰ ਹੋ ਗਿਆ, ਕਦੇ ਰਾਜੀ ਹੋ ਗਿਆ। ਜਿਹੜੇ ਆਦਮੀ ਇਹ ਸੋਚ ਲੈਂਦੇ ਨੇ ਵੀ ਮੈਂ ਬਿਮਾਰ ਕਿਉਂ, ਫਿਰ ਕਈ ਆਦਮੀ ਇਹ ਸੋਚਦੇ ਨੇ ਕਿ ਜੀ ਮੈਂ ਇੰਨਾ ਭਜਨ ਕਰਦਾ ਕਿ ਮੈਂ ਬਿਮਾਰ ਕਿਉਂ ਹੋ ਗਿਆ। ਇਹ ਕਦੇ ਨਾ ਸੋਚਿਆ ਕਰੋ, ਕਿਉਂਕਿ ਸਾਡੇ ਮਨ ਤੇ ਜਿਹੜੀ ਲਿਸਟ ਲਿਖੀ ਹੈ ਨਾ, ਉਹ ਸਿਰਫ ਸਾਡੇ ਗੁਣਾਂ ਦੀ ਸਾਨੂੰ ਜਾਪਦੀ ਹੈ, ਸਾਡੇ ਔਗਣਾਂ ਦੀ ਸਾਡੇ ਮਨ ਤੇ ਲਿਸਟ ਕੋਈ ਨਹੀਂ ਹੈਗੀ, ਪਰ ਉੱਥੇ ਹੈਗੀ ਹੈ। ਮੈਂ ਅੱਗੇ ਤੇ ਮਸਤਾਨਗੜ੍ਹ ਦੇ ਸਿੰਘਾਂ ਨਾਲ ਗੱਲ ਕਰਦਾ ਸਾਂ ਬਈ ਸਤਿਗੁਰੂ ਬਹੁਤ ਹੀ ਬਖਸ਼ੀਸ਼ ਕਰਦਾ, ਜਿਹੜੇ ਸਾਡੇ ਗੁਨਾਹ ਨੇ ਉਹਨਾਂ ਦੇ ਮੁਤਾਬਕ ਸਾਨੂੰ ਖਸਖਾਸ ਦਾ ਦਾਣਾ ਜਿੰਨਾ ਹੁੰਦਾ ਨਾ, ਇੰਨੀ ਵੀ ਸਜ਼ਾ ਨਹੀਂ ਦਿੰਦਾ ਉਹ। ਦੀਨ ਦਿਆਲ ਦਇਆ ਨਿਧ ਦੁਖਨ ਦੇਖਤ ਹੈ ਪਰ ਦੇਤ ਨਾ ਹਾਰਾ। ਇਹ ਉਹ ਸਤਿਗੁਰੂ ਹੀ ਕਰ ਸਕਦਾ, ਹੋਰ ਨਹੀਂ ਕੋਈ ਕਰ ਸਕਦਾ।